ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Sukhbir Singh Badal, ਜਿਨ੍ਹਾਂ ਦਾ ਇਹ ਕਹਿਣਾ ਸੀਗਾ ਕਿ Bikram Singh Majithia ਬੇਗੁਨਾਹ ਹੈਗਾ ਵੈ, ਸਰਕਾਰ ਉਹਦੇ ਨਾਲ ਧੱਕੇਸ਼ਾਹੀ ਕਰਨ ਡਈ ਹੈਗੀ ਹੈ, ਜਿਹੜੇ ਉੱਤੇ ਇਲਜ਼ਾਮ ਲਾਏ ਗਏ ਹੈ ਬੇਬੁਨਿਆਦ ਹੈਗੇ ਹੈ, ਉਹਨਾਂ ਸਾਰੇ ਇਲਜ਼ਾਮਾਂ ਦਾ ਆਪਣੇ ਮੂੰਹ ਇਤਰਾਫ ਕਰਨ ਡਏ ਹੈਗੇ ਹੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ, ਸੁਖਬੀਰ ਸਿੰਘ ਬਾਦਲ ਨੇ ਮਜੀਠੀਏ ਦੀ ਪੋਲ ਖੋਲ ਦਿੱਤੀ ਹੈ। ਯਾਨੀ ਉਹਨੇ ਕਿਹਾ ਕਿ ਮਜੀਠੀਆ ਚਿੱਟਾ ਵੇਚਦਾ ਸੀ ਔਰ ਦੂਜੇ ਪਾਸੇ ਚਿੱਟਾ ਲਾਉਂਦੇ ਦੀ ਵੀਡੀਓ ਵੀ ਦਿਖਾ ਦਿੱਤੀ ਹੈ। ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਦਿੱਤੇ ਨੇ ਸੁਖਬੀਰ ਬਾਦਲ ਦੇ ਨਾਲ ਕਿ Bikram Singh Majithia ਦੀ ਜਿਵੇਂ ਬੀਤੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਪ੍ਰਚਲਿਤ ਹੋਈ ਕਿ ਭਾਈ ਬਿਕਰਮ ਮਜੀਠੀਆ ਤੋਂ ਦੂਰੀ ਬਣਾ ਰਹੇ ਨੇ ਸੁਖਬੀਰ ਸਿੰਘ ਬਾਦਲ। ਕਿਉਂ ਬਣਾ ਰਹੇ ਸੀ? ਦਰਅਸਲ ਦੇ ਵਿੱਚ ਉਹਦਾ ਅੱਜ ਪੂਰਾ ਸੱਚ ਸਾਹਮਣੇ ਆ ਗਿਆ, ਕਿਉਂਕਿ ਸੁਖਬੀਰ ਬਾਦਲ ਅਕਸਰ ਤੁਸੀਂ ਵੇਖਿਆ ਕਿ ਰੈਲੀ ਤੇ ਰੈਲੀ ਕਰ ਰਹੇ ਸੀ ਔਰ ਦੂਜੇ ਪਾਸੇ ਮਜੀਠੀਆ ਸਾਹਿਬ ਯਾਨੀ ਜੇਲ੍ਹ ਦੇ ਵਿੱਚ ਆ, ਜਿਨ੍ਹਾਂ ਦਾ ਵਿਰੋਧ ਪੂਰੇ ਪੰਜਾਬ ਦੇ ਅੰਦਰ ਹੋ ਰਿਹਾ ਸੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਕਿ ਮੇਰੀ ਸਰਕਾਰ ਬਣਾਉਣ ਦੇ ਵਿੱਚ ਇੱਕ ਬਹੁਤ ਵੱਡਾ ਇਹ ਠੱਲ ਪਾਉਣ ਵਾਲੀ ਗੱਲ ਹੈ ਕਿ ਮੈਂ ਮਜੀਠੀਏ ਦਾ ਸਮਰਥਨ ਕਰਾਂ, ਤਾਂ ਬਿਕਰਮ ਮਜੀਠੀਆ ਦੇ ਖਿਲਾਫ ਕਿਉਂ ਹੋ ਗਏ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ? ਇਸ ਖਬਰ ਨੂੰ ਦਿਖਾਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਅਕਾਲੀ ਦਲ ਦਾਅਵੇ ਕਰਦਾ ਸੀ ਕਿ ਸਾਡਾ ਮਜੀਠੀਆ ਨਿਰਦੋਸ਼ ਹੈ, ਉਸੇ ਅਕਾਲੀ ਦਲ ਦੇ ਮੂੰਹੋਂ ਅੱਜ ਤੁਸੀਂ ਸੁਣਨ ਜਾ ਰਹੇ ਹੋ ਕਿ Bikram Singh Majithia ਨਸ਼ੇ ਦਾ ਤਸਕਰ ਹੈ, ਚਿੱਟਾ ਵੇਚਦਾ ਸੀ ਔਰ ਚਿੱਟਾ ਲਾਉਂਦਾ ਵੀ ਹੈ। ਇਹ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਬਿਆਨ ਨੇ ਬਿਕਰਮ ਮਜੀਠੀਆ ਦੇ ਉੱਤੇ, ਦਰਅਸਲ ਦੇ ਵਿੱਚ ਪੂਰੇ ਪੰਜਾਬ ਨੂੰ ਨਹੀਂ ਬਲਕਿ ਦੇਸ਼ ਭਰ ਦੇ ਲੋਕ ਹੈਰਾਨ ਨੇ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਹੱਕ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਨੇ, ਫਿਰ ਉਹਨਾਂ ਦੀ ਘਰਵਾਲੀ ਯਾਨੀ ਮਜੀਠੀਆ ਦੀ ਭੈਣ ਹਰਸਿਮਰਤ ਕੌਰ ਬਾਦਲ ਵੀ ਉਹਦਾ ਸਮਰਥਨ ਕਰਦੀ ਹੈ। ਲੋਕਾਂ ਨੂੰ ਕਿਹਾ ਜਾਂਦਾ ਕਿ ਭਾਈ ਤੁਸੀਂ ਸੜਕਾਂ ਤੇ ਆ ਜਾਓ, ਪਰ ਅੱਜ ਜਿਹੜਾ ਤੁਸੀਂ ਮਾਹੌਲ ਵੇਖੋਗੇ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੱਸਣਗੇ ਕਿ Bikram Singh Majithia ਔਰ ਅਕਾਲੀ ਦਲ ਦੀ ਛਵੀ ਕੀ ਰਹਿ ਗਈ ਹੈ ਪੰਜਾਬ ਦੇ ਅੰਦਰ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਵੀ ਹੈਰਾਨ ਹੈ ਕਿ ਭਾਈ ਜਿਹੜਾ ਅਕਾਲੀ ਦਲ ਸਾਡੇ ਪਿੱਛੇ ਪਿਆ ਸੀ, ਅੱਜ ਆਪਣੇ ਮੂੰਹ ਦੇ ਵਿੱਚੋਂ ਬਹੁਤ ਵੱਡਾ ਖੁਲਾਸਾ ਪਹਿਲੀ ਵਾਰ Bikram Singh Majithia ਔਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਿਵੇਂ ਕਰ ਰਹੇ ਨੇ। ਔਰ ਜਿਹੜੀ ਤੁਹਾਨੂੰ ਮੈਂ ਅੱਜ ਵੀਡੀਓ ਸੁਣਾਉਣ ਜਾ ਰਿਹਾ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਦੁਆਰਾ ਸੁਣਾਉਂਗਾ ਕਿ ਆਖਰ ਮਾਮਲਾ ਕੀ ਗੜਬੜ ਹੋ ਗਿਆ, ਕਿ ਬਿਕਰਮ ਸਿੰਘ ਮਜੀਠੀਆ ਤੋਂ ਦੂਰੀ ਬਣਾ ਲਈ ਹੈ, ਸੱਚਮੁੱਚ ਉਹਨਾਂ ਨੇ ਬਿਆਨ ਕਿਉਂ ਦੇ ਦਿੱਤਾ ਕਿ Bikram Singh Majithia ਚਿੱਟਾ ਵੇਚਦਾ ਸੀ, ਚਿੱਟੇ ਦਾ ਤਸਕਰ ਹੈ, ਚਿੱਟਾ ਲਾਉਂਦਾ ਵੀ ਸੀ।
ਕਿਉਂਕਿ ਸੁਣ ਕੇ ਅਕਾਲੀ ਦਲ ਦੇ ਵਰਕਰਾਂ ਨੂੰ ਹੈਰਾਨੀ ਹੋਣੀ ਹੈ ਕਿ ਸੁਖਬੀਰ ਸਿੰਘ ਬਾਦਲ ਆਖਿਰ ਕਹਿ ਕਿਵੇਂ ਸਕਦੇ ਨੇ। ਪਰ ਮੈਂ ਤੁਹਾਨੂੰ ਅੱਜ ਸੁਖਬੀਰ ਦੇ ਮੂੰਹੋਂ ਸੁਣਾਉਣ ਜਾ ਰਿਹਾ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਅੰਦਰ ਰੌਲਾ ਪਾਇਆ ਕਿ ਸਾਡੀ ਸਰਕਾਰ ਬਣਾ ਦਿਓ, ਕਿ ਅੱਜ ਉਹ ਸਰਕਾਰ ਬਣਾ ਲੈਣਗੇ? ਕਿਉਂਕਿ ਉਹਨਾਂ ਨੇ ਆਪਣੇ ਮੂੰਹ ਦੇ ਨਾਲ ਕਿਉਂ ਕਬੂਲਿਆ ਸੱਚ? ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਖਬੀਰ ਸਿੰਘ ਬਾਦਲ ਸਟੇਜ ਤੇ ਖੜੇ ਨੇ ਤੇ ਉਹਨਾਂ ਦੇ ਮੂੰਹ ਦੇ ਵਿੱਚੋਂ ਇੱਕ ਗੱਲ ਨਿਕਲ ਗਈ ਹੈ। ਦਰਅਸਲ ਦੇ ਵਿੱਚ ਕਈ ਲੋਕਾਂ ਨੇ ਸੁਣ ਵੀ ਲਈ ਹੈ, ਪਰ ਮੈਂ ਤੁਹਾਨੂੰ ਇਹ ਸੁਣਾਉਣ ਤੋਂ ਬਾਅਦ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ ਉਹ Bikram Singh Majithia ਤੇ ਹੀ ਹੈ। ਸੁਣੋ।
ਨਸ਼ਾ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ, ਨਸ਼ਾ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਤਾਂ ਲੋਕਾਂ ਨੇ ਮਜ਼ਾਕ ਹੀ ਬਣਾਇਆ ਸੀ, ਪਰ ਜਿਹੜਾ ਸੱਚਮੁੱਚ ਜਿਹੜਾ ਤੁਹਾਡੇ ਅੱਜ ਮੈਂ ਸਾਹਮਣੇ ਦਿਖਾਉਣ ਜਾ ਰਿਹਾ, ਸੁਖਬੀਰ ਸਿੰਘ ਬਾਦਲ ਦੀ ਛਵੀ ਔਰ ਇਹਨਾਂ ਦੇ ਬਿਕਰਮ ਮਜੀਠੀਆ ਦੀ ਛਵੀ ਮਿੱਟੀ ਦੇ ਵਿੱਚ ਮਿਲ ਚੁੱਕੀ ਹੈ। ਕਿਉਂਕਿ ਪੰਜਾਬ ਦੇ ਲੋਕ ਸੱਚ ਹੀ ਸੁਣਨਾ ਚਾਹੁੰਦੇ ਨੇ, ਤਾਂ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਸੁਣੋ ਕਿ ਆਖਰ ਸੁਖਬੀਰ ਸਿੰਘ ਬਾਦਲ ਭਗਵੰਤ ਮਾਨ ਨੂੰ, ਕਾਂਗਰਸ ਨੂੰ ਜਾਂ ਬੀਜੇਪੀ ਨੂੰ, ਯਾਨੀ ਤਮਾਮ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਇਹ ਹਰ ਰੋਜ਼ ਮਾੜਾ ਚੰਗਾ ਬੋਲਦੇ ਨੇ, ਅਕਸਰ ਤੁਸੀਂ ਸੁਣਿਆ, ਪਰ ਆਪਣੇ ਆਪ ਦੀ ਪੋਲ ਕਿਵੇਂ ਖੋਲਦੇ ਨੇ ਇਹ ਵੀ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਉਹ ਅਪਡੇਟ ਸਾਂਝੀ ਕਰੂੰਗਾ ਜਿਹੜੀ Sukhbir Badal ਔਰ ਪੂਰੇ ਅਕਾਲੀ ਦਲ ਦੇ ਵਰਕਰਾਂ ਨੂੰ ਹਿਲਾ ਦੇਣ ਵਾਲੀ ਹੈ। ਸੁਣੋ।
ਪੰਜ ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, ਪੰਜ ਸਾਲ ਅਕਾਲੀ ਦਲ ਨੇ ਕੁਛ ਨਹੀਂ ਕੀਤਾ। ਇਸ ਕਰਕੇ ਬੇਨਤੀ ਕਰਦਾ ਹੁਣ ਨਾ ਗਲਤੀ ਕਰਿਓ। ਪੰਜ ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, ਪੰਜ ਸਾਲ ਅਕਾਲੀ ਦਲ ਨੇ ਕੁਛ ਨਹੀਂ ਕੀਤਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਸੀ ਸੁਖਬੀਰ ਸਿੰਘ ਬਾਦਲ। ਇਹ ਪਰਸੋਂ ਦੀ ਜਿਹੜਾ ਇਹਦੇ ਭਾਸ਼ਣ ਦੀ ਵੀਡੀਓ ਹੈ, ਜਦੋਂ ਕਿ ਉਹ ਬਹੁਤ ਵੱਡੇ ਇਕੱਠ ਦੇ ਵਿੱਚ ਖੜੇ ਹੁੰਦੇ ਨੇ। ਕਹਿੰਦਾ ਪੰਜ ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ ਤੇ ਪੰਜ ਸਾਲ ਕਹਿੰਦਾ ਅਕਾਲੀ ਦਲ ਨੇ ਕੁਝ ਨਹੀਂ ਕੀਤਾ। ਯਾਨੀ ਰੱਬ ਇਹਨਾਂ ਦੇ ਮੂੰਹ ਦੇ ਵਿੱਚੋਂ ਸੱਚ ਉਗਲਵਾ ਰਿਹਾ। Bikram Singh Majithia ਨਸ਼ੇ ਦਾ ਤਸਕਰ ਹੈ, ਉਹ ਚਿੱਟਾ ਵੇਚਦਾ ਵੀ ਸੀ, ਚਿੱਟਾ ਲਾਉਂਦਾ ਵੀ ਸੀ। ਤਾਂ ਇੱਕ ਬਿਆਨ ਜਿਹੜਾ ਪਹਿਲਾਂ ਸੁਣਿਆ ਲੋਕਾਂ ਨੇ ਉਹਦਾ ਮਜ਼ਾਕ ਬਣਾ ਦਿੱਤਾ। ਕਹਿੰਦਾ ਘਰ ਘਰ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ ਹੈ, ਫੇਰ ਕਹਿੰਦਾ ਜੀ ਆਮ ਆਦਮੀ ਪਾਰਟੀ। ਯਾਨੀ ਕਿਤੇ ਨਾ ਕਿਤੇ ਸਿੱਧੇ ਰੂਪ ਚ ਕਹੀਏ ਪ੍ਰਮਾਤਮਾ ਇਹਨਾਂ ਦੇ ਮੂੰਹ ਦੇ ਵਿੱਚੋਂ ਕਹਾ ਰਿਹਾ ਕਿ ਭਾਈ ਇਹ ਨਸ਼ਾ ਜ਼ਰੂਰ ਇਹਨਾਂ ਨੇ ਚਲਾਇਆ। ਪੂਰਾ ਪੰਜਾਬ ਜਾਣਦਾ ਕਿ ਇਸ ਅਕਾਲੀ ਦਲ ਨੇ ਜਿਹੜਾ ਪੰਜਾਬ ਦਾ ਬੇੜਾ ਡੋਬਿਆ। ਐਸੇ ਕਰਕੇ Bikram Singh Majithia ਜੇਲ੍ਹ ਦੇ ਅੰਦਰ ਹਾਲੇ ਤੱਕ ਬੰਦ ਹੈ। ਬਿਕਰਮ ਮਜੀਠੀਆ ਦੀ ਜ਼ਮਾਨਤ ਪੰਜਾਬ ਦੀ ਸਰਕਾਰ ਜਦੋਂ ਤੱਕ ਪੰਜਾਬ ਦੇ ਅੰਦਰ ਮੌਜੂਦ ਹੈ, ਬਿਕਰਮ ਮਜੀਠੀਆ ਬਾਹਰ ਨਹੀਂ ਆਉਂਦਾ, ਇਹ ਗੱਲ ਤੈਅ ਹੈ। ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁੱਲੇ ਤੌਰ ਤੇ ਯਾਨੀ ਐਲਾਨ ਕਰ ਦਿੱਤਾ ਹੈ ਕਿ ਜਿਹੜਾ ਬਾਦਲਾਂ ਦਾ ਚਲਾਇਆ ਹੋਇਆ ਮਜੀਠੀਆ, ਇਹਨਾਂ ਦਾ ਚੇਲਾ ਚਪਾਟਾ ਇਸੇ ਸੁਖਬੀਰ ਸਿੰਘ ਬਾਦਲ ਦਾ, ਉਹਨੂੰ ਕਹਿੰਦਾ ਹੁਣ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦਿੰਦੇ। ਬਹੁਤ ਸਾਰੀਆਂ ਮਾਵਾਂ ਦੀਆਂ ਦੁਆਵਾਂ ਐਸੀਆਂ ਯਾਨੀ ਪੁੱਠੀਆਂ ਸਿੱਧੀਆਂ ਲੱਗੀਆਂ ਨੇ, ਉਹ ਬਿਕਰਮ ਸਿੰਘ ਮਜੀਠੀਏ ਨੂੰ ਕਦੇ ਵੀ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋਣ ਦੇਣਗੀਆਂ। ਔਰ ਨਾ ਪੰਜਾਬ ਦੇ ਲੋਕ ਕਹਿੰਦੇ ਨੇ ਭਾਈ ਬਿਕਰਮ ਮਜੀਠੀਆ ਰਿਹਾ ਹੋਵੇ। ਆਪਣੇ ਆਪ ਦੇ ਵਿੱਚ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ, ਅਕਾਲੀ ਦਲ ਇੱਕ ਸੁੱਕੀ ਜਿਹੀ ਛਵੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਝੂਠ ਮੂਠ ਦਾ ਪਲੰਦਾ ਸਾਡੇ ਪੰਜਾਬ ਦੇ ਲੋਕਾਂ ਸਾਹਮਣੇ ਧਰ ਰਿਹਾ ਕਿ ਸਾਡੇ ਮਗਰ ਲੋਕ ਖੜੇ ਨੇ, ਪਰ ਦਰਅਸਲ ਦੇ ਵਿੱਚ ਦਸ ਵੀਹ ਲੋਕ ਹਰ ਇੱਕ ਬੰਦੇ ਦੇ ਨਾਲ ਹੁੰਦੇ ਨੇ। ਪੰਜਾਬ ਦੀ ਸਰਕਾਰ ਨੇ ਅੱਜ ਜਿਹੜੇ ਮੌਜੂਦਾ ਹਾਲਾਤ ਨੇ, ਇਹਨਾਂ ਬਾਦਲਾਂ ਦੇ ਹਲਕ ਦੇ ਵਿੱਚ ਡੰਡਾ ਦਿੱਤਾ, ਇਸ ਨੂੰ ਪੂਰਾ ਸਲਾਮ ਕਰ ਰਿਹਾ ਪੰਜਾਬ ਕਿ ਹਾਂ ਕੋਈ ਮੁੱਖ ਮੰਤਰੀ ਆਇਆ ਪੰਜਾਬ ਦੇ ਵਿੱਚ ਜਿਹਨੇ ਬਾਦਲਾਂ ਦੇ ਨਾਲ ਟੱਕਰ ਲਈ ਹੈ। ਹੁਣ ਇਹਨਾਂ ਨੂੰ ਮਿਰਚਾਂ ਲੱਗਦੀਆਂ ਨੇ, ਕਹਿੰਦੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਕਿਉਂ ਬਣ ਗਿਆ? ਦਰਅਸਲ ਦੇ ਵਿੱਚ ਹਾਲੇ ਉਹਦੇ ਪੰਜ ਸਾਲ ਪੂਰੇ ਵੀ ਨਹੀਂ ਹੋਏ, ਔਰ ਜਦੋਂ ਤੱਕ ਉਹਦੇ ਪੰਜ ਸਾਲ ਹੋਣਗੇ ਮੈਨੂੰ ਲੱਗਦਾ ਵੀ ਇਹ ਕੁਝ ਖਾ ਕੇ ਮਰ ਜਾਣਗੇ। ਜਰਿਆ ਨਹੀਂ ਜਾਂਦਾ ਇੱਕ ਆਮ ਘਰ ਦਾ ਮੁੰਡਾ ਕਿ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਇਸ ਕਰਕੇ ਵਾਰ-ਵਾਰ ਹੱਥ ਵੀ ਜੋੜਦਾ, ਅਕਾਲੀ ਦਲ ਪਾਰਟੀ ਨੂੰ ਬਚਾ ਲਓ ਜੀ, ਐਂ ਕਰ ਲਓ ਜੀ, ਫਲਾਨਾ ਕਰ ਲਓ ਜੀ, ਬਹੁਤ ਭਕਾਈ ਮਾਰਦੇ ਨੇ, ਪਰ ਪੰਜਾਬ ਦੇ ਲੋਕ ਇਹਨਾਂ ਦੇ ਪਲੇਂਜੇ ਵਿੱਚ ਨਹੀਂ ਆਉਂਦੇ। ਸਾਡੇ ਵੱਲੋਂ ਵੀ ਅਪੀਲ ਆ ਪੰਜਾਬ ਵਾਲਿਓ ਕਿ ਜਿਹੜੇ ਪੰਥ ਦੇ ਦੋਸ਼ੀ ਤੇ ਪੰਜਾਬ ਦੀ ਕੌਮ ਦੇ ਦੋਸ਼ੀ ਲੋਕ ਨੇ, ਜਿਨ੍ਹਾਂ ਨੇ ਲੋਕਾਂ ਨੂੰ ਮਾਰ ਕੇ ਆਪਣੇ ਆਪ ਗਲਤੀਆਂ ਕਬੂਲ ਕੀਤੀਆਂ ਨੇ, ਉਹਨਾਂ ਨੂੰ ਮਾਫ ਨਹੀਂ ਕਰਨਾ ਕਿਸੇ ਵੀ ਪੰਜਾਬੀ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੁਖਬੀਰ ਸਿੰਘ ਬਾਦਲ ਜਿਹੜੇ ਕਿ Bikram Singh Majithia ਦੀ ਗ੍ਰਿਫਤਾਰੀ ਦੇ ਉੱਤੇ ਸਭ ਤੋਂ ਜ਼ਿਆਦਾ ਸ਼ੋਰ ਪਾ ਰਹੇ ਸੀਗੇ ਔਰ ਇਹ ਕਹਿਣ ਡਏ ਸੀਗੇ ਕਿ Bikram Singh Majithia ਜਿਹੜਾ ਵੈ ਉਹ ਬੇਗੁਨਾਹ ਹੈਗਾ ਵੈ, ਸਰਕਾਰ ਧੱਕੇਸ਼ਾਹੀ ਕਰੀ ਡਈ ਹੈ, ਜ਼ਾਤੀ ਰੰਜਿਸ਼ ਦੀ ਬੇਸ ਤੇ ਇਹ ਸਾਰਾ ਕੁਝ ਕੀਤਾ ਜਾਣ ਡਿਆ ਹੈਗਾ ਵੈ। ਹਕੀਕਤ ਦੇ ਵਿੱਚ ਸੁਖ Bikram Singh Majithia ਦਾ ਇਹਨਾਂ ਕੰਮਾਂ ਨਾਲ ਕੋਈ ਤਾਲੁਕ ਨਹੀਂ ਹੈ। ਪਰ ਹੁਣ ਉਹ ਜਿਹੜੇ ਕਿ ਅਕਾਲੀ ਦਲ ਦੀਆਂ ਰੈਲੀਆਂ ਕੱਢੀਆਂ ਜਾ ਰਹੀਆਂ, ਉਹਦੇ ਵਿੱਚ ਆਪ ਇਹ ਗੱਲ ਮੰਨਦੇ ਨਜ਼ਰ ਆਏ ਹੈ ਕਿ Bikram Singh Majithia ਨਸ਼ਾ ਤਸਕਰ ਸੀਗਾ, ਚਿੱਟਾ ਵੇਚਦਾ ਵੀ ਸੀ ਤੇ ਚਿੱਟਾ ਲਾਉਂਦਾ ਵੀ ਸੀਗਾ। ਪੰਜਾਬ ਦੇ ਵਿੱਚ ਚਿੱਟਾ ਲਿਆਉਣ ਵਾਲਾ Bikram Singh Majithia ਸੀਗਾ। ਇਹ ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ ਔਰ ਇਹ ਚੀਜ਼ਾਂ ਸੁਣ ਕੇ ਇਹੀ ਲੱਗਦਾ ਹੈ ਕਿ Sukhbir Singh Badal ਹੁਣ ਸਿਰਫ ਆਪਣੀ ਸੀਟ ਵਾਸਤੇ ਸਭ ਕੁਝ ਕਰਨ ਡਏ ਹੈਗੇ ਆ। ਜਦ ਉਹਨਾਂ ਦੇ ਸਾਹਮਣੇ ਸਾਰਾ ਕੁਝ ਖੁੱਲ੍ਹ ਕੇ ਆ ਗਿਆ ਹੈ ਕਿ ਆਵਾਮ ਜਿਹੜੀ ਹੈ ਹੁਣ ਉਹ Bikram Singh Majithia ਦੇ ਵਿਰੋਧ ਦੇ ਵਿੱਚ ਹੈਗੀ ਹੈ। ਜਿਹੜਾ ਵੀ Bikram Singh Majithia ਦੇ ਹੱਕ 'ਚ ਬਿਆਨ ਦਿੰਦਾ ਹੈ, ਆਵਾਮ ਉਹਦਾ ਵੱਡੇ ਪੱਧਰ ਤੇ ਵਿਰੋਧ ਕਰਦੀ ਹੈਗੀ ਹੈ। ਇਸ ਲਈ ਮੌਜੂਦਾ ਸੂਰਤ ਹਾਲ ਦੇ ਮੁਤਾਬਕ ਚੱਲਣਾ ਬਿਹਤਰ ਸਮਝਿਆ Sukhbir Singh Badal ਨੇ ਔਰ Bikram Singh Majithia ਦੇ ਹੱਕ ਵਿੱਚ ਬੋਲਣੇ ਦੀ ਬਜਾਏ ਹੁਣ ਉਹਨਾਂ ਨੇ ਆਪਣੇ ਮੂੰਹ ਉਹਨਾਂ ਦੇ ਜੁਰਮਾਂ ਦਾ ਇਤਰਾਫ ਕੀਤਾ ਕਿ ਕਿਸ ਤਰ੍ਹਾਂ ਆਵਾਮ ਦੇ ਦਿਲ ਜਿੱਤ ਕੇ ਦੁਬਾਰਾ ਜਿਹੜਾ ਵਾ ਹਕੂਮਤ ਦੇ ਵਿੱਚ ਆਇਆ ਜਾਵੇ ਔਰ ਜਦੋਂ ਇੱਕ ਵਾਰੀ ਹਕੂਮਤ ਬਣ ਗਈ ਤੇ ਫਿਰ ਹਰ ਚੀਜ਼ ਦਾ ਜਿਹੜਾ ਵਾ ਹਿਸਾਬ ਲਿਆ ਜਾਏਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।